ਪੰਜਾਬ 'ਚ ਨਹੀਂ ਲੱਗ ਸਕੇਗੀ ਘੋੜਿਆਂ ਦੀ ਮੰਡੀ। ਮੁਕਤਸਰ ਸਾਹਿਬ 'ਚ ਲੱਗਣ ਵਾਲੀ ਘੋੜਿਆਂ ਦੀ ਮੰਡੀ ਨੂੰ ਸਰਕਾਰ ਨੇ ਬੰਦ ਕਰਵਾ ਦਿੱਤਾ ਹੈ। ਜੀ ਹਾਂ, ਇਹ ਇਲਜ਼ਾਮ ਲਾਏ ਨੇ ਸਰਪੰਚ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਖੋਖਰ ਨੇ। ਮੁਕਤਸਰ ਜ਼ਿਲ੍ਹੇ 'ਚ ਪੈਂਦੇ ਪਿੰਡ ਖੋਖਰ ਦੇ ਸਰਪੰਚ ਗੁਰਪ੍ਰੀਤ ਸਿੰਘ ਮੁਤਾਬਕ ਸਰਕਾਰ ਨੇ ਮੁਕਤਸਰ 'ਚ ਲੱਗਣ ਵਾਲੀ ਘੋੜਿਆਂ ਦੀ ਮੰਡੀ ਨੂੰ ਬੰਦ ਕਰਵਾ ਦਿੱਤਾ ਹੈ, ਜਿਸ ਲਈ ਸਰਕਾਰ ਨੇ ਘੋੜਿਆਂ ਨੂੰ ਹੋਣ ਵਾਲੀ ਇੱਕ ਬਿਮਾਰੀ ਦਾ ਬਹਾਨਾ ਬਣਾਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਮੈਂ ਸਰਪੰਚ ਗੁਰਪ੍ਰੀਤ ਸਿੰਘ ਫੌਜੀ, ਪਿੰਡ ਖੋਖਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਰਪੰਚ ਯੂਨੀਅਨ ਪ੍ਰਧਾਨ ਮੁਕਤਸਰ। ਆਪ ਸਭ ਨੂੰ ਇੱਕ ਬਹੁਤ ਅਹਿਮ ਕ- ਜਾਣਕਾਰੀ ਦੱਸਣ ਜਾ ਰਿਹਾ। ਹਰ ਵਾਰ ਦੀ ਤਰ੍ਹਾਂ ਜੋ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਘੋੜਿਆਂ ਦੀ ਮੰਡੀ ਹੈ, ਮੁਕਤਸਰ ਸਾਹਿਬ ਵਿਖੇ ਚਾਲੀ ਮੁਕਤਿਆਂ ਦੀ ਧਰਤੀ ਉੱਪਰ ਲੱਗਦੀ ਹੈ, ਪਰ ਇਸ ਵਾਰ ਸਰਕਾਰ ਨੇ ਐਸੀ ਰਣਨੀਤੀ ਅਪਣਾਈ ਹੈ ਕਿ ਉਹ ਮੰਡੀ ਨਾ ਲੱਗੇ ਤੇ ਇੱਕ ਬੋਲਬਾਲਾ ਬਣਾਇਆ ਕਿ ਇੱਕ ਬਿਮਾਰੀ ਆ ਗਈ ਘੋੜਿਆਂ ਦੇ ਵਿੱਚ, ਜਿਸ ਕਾਰਨ ਘੋੜੇ ਮਰ ਸਕਦੇ ਆ। ਪਰ ਮੈਂ ਸਮਝਦਾ ਕਿ ਘੋੜੇ ਨਹੀਂ ਮਰਨੇ, ਪਰ ਘੋੜਾ ਪਾਲਕ ਮਰ ਜਾਣਗੇ, ਉਹਨਾਂ ਦਾ ਰੁਜ਼ਗਾਰ ਮਰ ਜੂਗਾ ਔਰ ਬਹੁਤ ਵੱਡੀ ਜਿਹੜੀ ਠੇਸ ਉਹਨਾਂ ਦੇ ਸ਼ੌਂਕ ਨੂੰ ਤੇ ਉਹਨਾਂ ਦੇ ਮਨ ਨੂੰ ਪਹੁੰਚੂਗੀ। ਅੱਜ ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਹਨੂੰਮਾਨਗੜ੍ਹ ਦੇ ਵਿੱਚ ਜਿਹੜੀ ਘੋੜਿਆਂ ਦੀ ਮੰਡੀ ਚੱਲ ਰਹੀ ਹੈ, ਇਸ ਤੋਂ ਦਸ ਕੁ ਦਿਨ ਪਹਿਲਾਂ ਗੰਗਾਨਗਰ ਦੇ ਵਿੱਚ ਵੀ ਜਿਹੜਾ ਘੋੜਿਆਂ ਦਾ ਮੇਲਾ ਲੱਗਿਆ। ਇਸ ਤੋਂ ਜੇ ਪਹਿਲਾਂ ਗੱਲ ਕਰਾਂ ਤਾਂ ਪੁਸ਼ਕਰ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਘੋੜਿਆਂ ਦਾ ਮੇਲਾ ਉਹ ਲੱਗ ਚੁੱਕਿਆ। ਫਿਰ ਪੰਜਾਬ ਵਿੱਚ ਕਿਉਂ ਨਹੀਂ ਲੱਗ ਰਿਹਾ? ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇਹਨੂੰ ਵੀ ਪਾਰਟੀਬਾਜ਼ੀ ਅੱਖ ਨਾਲ ਦੇਖਿਆ ਜਾ ਰਿਹਾ। ਕਿਤੇ ਨਾ ਕਿਤੇ ਤੇ ਅਕਾਲੀ ਕਾਂਗਰਸੀਆਂ ਦੇ ਸ਼ੌਂਕ ਨੂੰ ਹੀ ਇਹ ਚੀਜ਼ ਦੇਖ ਕੇ ਤੇ ਇਹਨੂੰ ਦੱਬਣ ਦੀ, ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ।
ਇਸ ਦੌਰਾਨ ਸਰਪੰਚ ਖੋਖਰ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਸਰਕਾਰ ਤੇ ਘੋੜਿਆਂ ਦੀ ਮੰਡੀ ਨੂੰ ਦੁਬਾਰਾ ਚਾਲੂ ਕਰਵਾਉਣ ਲਈ ਦਬਾਅ ਬਣਾਇਆ ਜਾਵੇ ਤਾਂ ਕਿ ਘੋੜਾ ਪਾਲਕਾਂ ਦਾ ਰੁਜ਼ਗਾਰ ਚੱਲਦਾ ਰੱਖਿਆ ਜਾ ਸਕੇ।
ਸੋ ਮੈਂ ਆਪ ਸਭ ਨੂੰ ਇਹੀ ਬੇਨਤੀ ਕਰਦਾ ਕਿ ਸਾਰੇ ਆਪਣੀ ਆਵਾਜ਼ ਬੁਲੰਦ ਕਰੋ, ਇਸ ਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਦਿਓ ਤਾਂ ਜੋ ਤੁਹਾਡੀ ਜਿਹੜੀ ਆਵਾਜ਼ ਹੈ ਇਹਦਾ ਜਿਹੜਾ ਤੁਹਾਨੂੰ ਰਿਸਪੌਂਸ ਆ ਮਿਲ ਸਕੇ ਤੇ ਜਿਹੜਾ ਸਾਡਾ ਹਰ ਵਾਰ ਦੀ ਤਰ੍ਹਾਂ ਮੇਲੇ ਦੇ ਉੱਪਰ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਪਰ ਜਿਹੜੀ ਸਾਡੀ ਘੋੜਸਵਾਰੀ ਸਾਨੂੰ ਗੁਰੂਆਂ ਨੇ ਬਖਸ਼ੀ ਆ, ਉਹ ਘੋੜੇ ਫੇਰ ਉਸ ਦਾਣਾ ਮੰਡੀ ਵਿੱਚ ਦੌੜਨ ਤੇ ਜਿਹੜਾ ਅੱਜ ਏਸ਼ੀਆ ਦੇ ਵਿੱਚ ਸਭ ਤੋਂ ਵੱਡਾ ਰੁਜ਼ਗਾਰ ਜਿਹੜਾ ਉਹ ਪੰਜਾਬ ਨੂੰ ਕਹਿ ਸਕਦੇ ਆ, ਸਾਡੇ ਪੰਜਾਬੀਆਂ ਨੂੰ ਕਹਿ ਸਕਦੇ ਆ, ਕਿਉਂਕਿ ਸਾਡੇ ਸ਼ੌਂਕ ਦਾ ਮੁੱਲ ਜਿਹੜਾ ਉਹ ਬਹੁਤ ਵੱਖ-ਵੱਖ ਸਟੇਟਾਂ ਤੋਂ ਲੋਕ ਪਾਉਣ ਆਉਂਦੇ ਆ, ਉਹ ਕਿਤੇ ਨਾ ਕਿਤੇ ਦੱਬਿਆ ਨਾ ਜਾਵੇ, ਕੁਚਲਿਆ ਨਾ ਜਾਵੇ। ਸੋ ਮੈਂ ਸਮਝਦਾ ਕਿ ਤੁਸੀਂ ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਪੰਜਾਬੀਆਂ ਦੇ ਸ਼ੌਂਕ ਨੂੰ, ਗੁਰੂਆਂ ਪੀਰਾਂ ਦੀ ਅੰਸ਼ ਨੂੰ ਜਿਉਂਦਾ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਲਾਂਕਿ ਹੁਣ ਇਹ ਘੋੜਾ ਮੰਡੀ ਬੰਦ ਕਰਵਾਉਣ ਲਈ ਸਿੱਧਾ ਸਿੱਧਾ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ ਅਤੇ ਸਰਕਾਰ ਉੱਪਰ ਘੋੜਾ ਪਾਲਕਾਂ ਦਾ ਰੁਜ਼ਗਾਰ ਖੋਹਣ ਦੇ ਇਲਜ਼ਾਮ ਵੀ ਲੱਗੇ ਨੇ, ਪਰ ਦੂਜੇ ਪਾਸੇ ਸਰਕਾਰ ਦਾ ਇਸ ਬਾਰੇ ਕੋਈ ਵੀ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। Bureau report, Central Punjab T V.